ਵਾਲੇ ਟੋਲ ਪਲਾਜ਼ਾ ਤੇ ਇੱਕ ਭੁੰਗ ਲੈ ਕੇ ਖੜੇ ਨੇ ਬੰਦੇ, ਪੁੱਛਦੇ ਆ ਕੀ ਪਰੇਸ਼ਾਨੀ ਇਹਨਾਂ ਨੂੰ। ਹਾਂ ਵੀਰੇ, ਕਿਹੜਾ ਅੱਗੇ? ਅੱਗੇ ਆ ਵੀਰੇ, ਕੈਮਰੇ ਅੱਗੇ ਆ।
ਕੈਮਰੇ ਅੱਗੇ ਕੀ ਆਉਣਾ ਬਈ ਯਾਰ?
ਕੀ ਪ੍ਰੋਬਲਮ ਹੋ ਰਹੀ ਹੈ ਵੀਰੇ?
ਸੈਂਸਰ ਅੜਦਾ ਯਾਰ, ਆਹ ਸੈਂਸਰ ਮਸ਼ੀਨ ਵਾਲਾ ਗਾ। ਇਹ ਟੱਪਦਾ ਨਹੀਂ ਭਰਾਵਾ, ਹੁਣ ਜਾਂ ਤਾਂ ਬੈਕ ਲੈ ਕੇ।
ਨਹੀਂ, ਹੁਣ ਇੱਥੇ ਗਲਤੀ ਤੁਹਾਡੀ ਹੈ, ਕਿਹਦੀ ਗਲਤੀ ਹੈ? ਟੋਲ ਵਾਲਿਆਂ ਦੀ ਗਲਤੀ ਕਿਹਦੀ ਹੈ?
ਗਲਤੀਆਂ ਤਾਂ ਭਰਾਵਾ ਹੁਣ ਸਭ ਦੀਆਂ ਹੀ ਨੇ ਸਾਡੀਆਂ।
ਹਾਂ।
ਆਪਣੀ ਤਾਂ ਗਲਤੀ ਹੈਗੀ ਹੈਗੀ ਆ। ਸਾਡਾ ਤਾਂ ਕੋਈ ਚੱਕਰ ਨਹੀਂ, ਗਲਤੀ ਹੈਗੀ ਹੈਗੀ ਆ ਸਾਡੀ ਤਾਂ। ਕਿਉਂ ਅਸੀਂ ਆ ਧੰਦਾ ਭਰਾਵਾ ਮਜ਼ਦੂਰੀ ਵਾਲਾ ਕਰਦੇ।
ਨਹੀਂ, ਹੋਰ ਅਗਾਂਹ ਪਿਛਾਂਹ ਕਿਤੇ ਸਾਰਿਆਂ ਤੇ ਇਹੀ ਪ੍ਰੋਬਲਮ ਹੈ ਕਿ ਇਹਦੇ ਇਕੱਲੇ ਦੀ ਹੈ?
ਇੱਥੇ ਹੀ ਆ ਵੀਰੇ, ਕਿਤੇ ਨਹੀਂ ਕੋਈ ਕਰਦਾ। ਰਾਜਸਥਾਨ ਮੁਲਕ ਸਭ ਘੁੰਮ ਲਿਆ।
ਹਾਂ।
ਸਾਰਾ ਪੰਜਾਬ, ਹਰਿਆਣਾ, ਰਾਜਸਥਾਨ, ਬੜੀ ਦੂਰ ਦੂਰ ਜਾਇਆ ਜੀ, ਕਿਤੇ ਨਹੀਂ ਇਹੋ ਜਿਹਾ ਪ੍ਰੋਗਰਾਮ ਹੈਗਾ। ਇੱਕ ਲਾਈਨ
ਇੱਥੋਂ ਆਪਣੇ ਹਰਿਆਣੇ ਦੇ ਵਿੱਚ ਰੋਹਤਕ ਦਾ ਮਦੀਨਾ ਟੋਲ ਟੈਕਸ ਆ।
ਹਾਂ।
ਮਦੀਨਾ ਟੋਲ ਟੈਕਸ ਆ।
ਹਾਂ, ਹਾਂ।
ਉਹ ਫੁੱਲ ਬਟਾ ਫੁੱਲ ਚੱਲਦਾ, ਜਿਵੇਂ ਮਰਜ਼ੀ ਟਪਾਓ, ਕਰੋ ਕੁਛ ਵੀ, ਕੋਈ ਚੱਕਰ ਨਹੀਂ।
ਪਹਿਲਾ ਟੋਲ ਟੈਕਸ ਦੇਖਿਆ, ਇੱਥੇ ਅੜ ਗਿਆ।
ਹੁਣ ਇਹ ਬੰਦੇ ਕੀ ਕਹਿੰਦੇ ਨੇ ਟੋਲ ਵਾਲੇ?
ਇਹ ਕਹਿੰਦੇ ਬਈ ਇਹਨੂੰ ਬੈਕ ਕਰਾ ਕੇ ਜਾਓ, ਜੇ ਹਿੱਲ ਗਿਆ ਕਹਿੰਦੇ 1.5-2 ਲੱਖ ਰੁਪਏ ਜੁਰਮਾਨਾ ਦੇਣਾ ਪਊ।
ਵੀ ਤੁਹਾਨੂੰ ਦੇਣਾ ਪਊਗਾ। ਹਾਂ ਬਾਈ, ਕੀ ਕਹਿਣਾ ਹੁਣ ਤੂੰ?
ਹੁਣ ਦੱਸੋ।
ਆਪ ਹੁਣ ਤੁਸੀਂ ਇਹ ਕਹਿੰਦੇ ਹੋ ਨੇ ਬੰਦਿਆਂ ਨੂੰ ਖਿਲਾਰ ਰੱਖਿਆ ਵੀ ਇਹਦੀ ਪ੍ਰੋਬਲਮ, ਹੁਣ ਇਹਨੂੰ ਹੱਲ ਕਿਵੇਂ ਕਰੋਗੇ ਇਹ ਚੀਜ਼ ਨੂੰ?
हो जाएगा।
ਲਾਈਨ ਬੜੀ ਤੁਸੀਂ ਕਰਵਾਓ।
बड़ी लाइन है ना, इसी वजह से इसको अगर ये टूट गया तो नुकसान होगा, सारी लाइन बंद हो जाएगी भाई।
ਨਹੀਂ, ਹੁਣ ਇਹ ਤਾਂ ਮਜ਼ਦੂਰ ਬੰਦੇ ਨੇ ਖੜੇ ਨੇ ਵੀ ਇਹਦਾ ਹੱਲ ਵੀ ਜਿਵੇਂ ਹੁਣ ਇਹ ਬੰਦੇ ਕਹਿੰਦੇ ਨੇ ਵੀ ਸਾਨੂੰ ਜੁਰਮਾਨਾ ਪਊਗਾ ਜਾਂ ਇਹ ਪਊਗਾ।
मैं बताऊंगा, मैं शॉर्ट पहनना, कपड़े नहीं पहनना, वीडियो बना।
ਬੰਦਾ ਨੇ ਬੋਲਿਆ ਸੀਗਾ ਯਾਰ, ਕਹਿੰਦਾ ਇੱਥੋਂ ਟਪਾ ਲਓ, ਅਸੀਂ ਖੋਲ ਦਾਂਗੇ ਯਾਰ।
ਨਹੀਂ, ਦੋ
ਡੰਡੇ ਜੇ।
ਨਿਸ਼ਾਨੀ ਰੱਖੀ ਨਾ, ਨਿਸ਼ਾਨੀ ਰੱਖੀ ਯਾਰ। ਹਾਂ, ਮਾੜਾ ਨਿਸ਼ਾਨੀ ਰੱਖੀ ਯਾਰ, ਵੀ ਉੱਥੇ ਨਿਸ਼ਾਨੀ ਆਣੀ ਚਾਹੀਦੀ ਆ।
ਨਹੀਂ, ਇਹ ਤੁਹਾਡਾ ਵੀ ਉਂਝ ਵੀ ਅੱਗੇ ਹੋਰ ਵੀ ਤਾਂ ਆਉਣਗੇ। ਚੱਲ ਇਹ ਤਾਂ ਇਕੱਲੇ ਖੋਲ ਕੇ ਲੈ ਗਏ, ਉਂਝ ਵੀ ਤਾਂ ਤੁਹਾਡੇ ਅੱਗੇ ਇਹਦੀ ਕੰਪਲੇਂਟ ਪਾਓ ਨਾ ਵੀ ਇਹਨੂੰ ਖੁੱਲਾ ਕਰੋ। ਤੂੰ ਬਾਈ ਅੱਗੋਂ ਬਹਿਸ ਕਰਨ ਡਿਆ, ਮੈਂ ਤੇਰੇ ਨਾਲ ਗੱਲ ਹੀ ਕਰ ਰਿਹਾ।
नहीं कर रहा भाई,
ਤੂੰ ਬਹਿਸ ਕਰ ਰਿਹਾ ਵੀ ਤੂੰ ਅੱਗੇ ਜਾ, ਜਾਂ ਉੱਥੇ ਜਾ, ਇਹ ਬਹਿਸ ਹੁੰਦੀ ਹੈ।
प्रॉब्लम हो रही है।
प्रॉब्लम मुझे नहीं हो रही, इनको हो रही है।
तो इनको हल कर रहे हैं ना भाई।
मुझे तो प्रॉब्लम कोई नहीं है, मैं एक वीडियो बना रहा हूँ ना।
आप वीडियो बनाइए, कोई दिक्कत नहीं है।
कोई दिक्कत नहीं है।
मेरा बात सुनिए, जब लाइनें छोटी, सिस्टम बड़ा है तो कहाँ से टपाएंगे, बताओ?
भैया, एक बात, आपकी बात समझ गए।
ये सिस्टम फंस रहा है, ये सेंसर टूट गया, 1-1.5 लाख का सेंसर आता है, कौन पे करेगा? आप
अरे, आप टोल आप लेते हो ना, आप टोल लेते हो ना।
टोल लेते बनाता हूँ कि टोल, जब लाइनें छोटी बना रखी है,
मैं लेता हूँ टोल। अरे, फिर इसकी कंप्लेंट तो आप डालोगे ना, आगे भी ऐसे आते हैं।
उधर से टपवाएंगे, फिर लाइन में क्यों घुसवा रहे? ये बताइए आप।
आपको पहले बोला नहीं था उधर डलवा लेंगे टपाने के लिए?
आपको इनको बोला है कि लाइन उधर से निकाले, लाइन
भाई, फंस जाएगी उधर, कच्चा फंस जाएगी।
वो ट्रॉली फंस गई तो निकलवाओगे तो मैं अभी
इससे पहले भी भैया अभी ट्रॉली फंस गई थी।
तुम जिम्मेवारी ले लो भाई, मैं ट्रॉली निकलवा दूंगा, मैं इधर से ले आता हूँ।
भैया, उधर फंस जाएगी बाबूजी, फंस जाएगी।
जब हम निकलवाते हैं ना, हमारे पास हाइड्रा है, अगर फंसती निकलवाते हैं, तुम लाइन के बीच में घुसाओगे तो सेंसर तोड़ोगे, कौन जुर्माना देगा?
ਜੁਰਮਾਨਾ ਜਦੋਂ ਹੁਣ ਯਾਰ ਤੇਰੇ ਬੰਦਿਆਂ ਨੂੰ ਪੁੱਛਿਆ ਸੀਗਾ ਅਸੀਂ।
बंदे तो सारे मना कर रहे हैं, हमें नहीं पूछा।
ਤੇਰਾ ਬੰਦਾ ਆ, ਇਹਨੂੰ ਪੁੱਛਿਆ, ਇਹਨੇ ਕੀ ਕਿਹਾ?
और फिर आके सेंसर खोल ले आप।
ਆ ਫਿਰ ਤਾਂ ਬਿਨਾਂ ਦਾੜ੍ਹੀ ਜੀ ਵਾਲਾ, ਇਹਨੂੰ ਪੁੱਛ।
ਓ ਭਾਈ ਓਏ, ਗੱਲ ਸੁਣ, ਇਹਨੂੰ ਬਾਹਰ ਨਹੀਂ ਕੱਢਦੇ। ਚਲੋ, ਬਾਹਰ ਕੱਢੀ, ਕੁਝ ਨਹੀਂ ਕਰਦੇ ਨੇ।
इसको ऐसे ऐसे
ਹਾਂ।
कर लो उसको भाई, कर ले यार।
खोल ले, कोई और नहीं हो। खोल ले, खोल ले, खोल ले। इसे मेरी बात सुन, इसे खोल के ना यहाँ से ऐसा पूरा खोल ले और सरकार से पीछे।
ਉਹ ਨਹੀਂ, ਨਹੀਂ।
नहीं, इतना नहीं, नहीं। ऐसे तेरा सेंसर भी नहीं हिलेगा, कुछ भी नहीं हिलेगा।
चलो तो निकाल, निकाल लो, निकाल
आराम आराम से।
ਪਰਲੀ ਸਾਈਡ ਤੋਂ ਤਾਂ ਨੀ ਲੱਗਾ?
मोजी, परली साइड।
परली साइड देख लेना भाई।
ਆਪਾਂ ਕੱਟ ਹੀ ਨਹੀਂ ਲਾਤੇ ਯਾਰ, ਸੈਂਸਰ ਤਾਂ ਦੇਖਾ ਜੇ ਕੱਟ ਲਾਏਂਗੇ।
हाँ, बस ये यहीं कहीं सेट हो जाए।
नहीं।
ये अगर टूट जाता
कहने का भाव ये है जी, ऐसे लग रहा है ना, ਆਪਾਂ इसको आगे पीछे नहीं कर रहे, ऐसे ही कर रहे हैं बस।
हाँ, हाँ, कर ले, कर ले।
ऐसे का तो कोई मतलब नहीं यार।
ऐसे कर ਰਹੇ हैं।
ਹੋਰ ਯਾਰ, ਉਹ ਤਾਂ ਪੁੱਠੇ ਕੁੰਡ ਪਕੇ। ਉਹ ਰਾਤ ਉੱਥੇ ਭੈਣ ਦਾ ਜਾਮ ਲੱਗ ਗਿਆ, ਤਾਂ ਇੱਧਰ ਆਉਣਾ ਪਿਆ, ਕਿ ਨਹੀਂ ਸੀ ਕਾਹਨੂੰ ਆਉਣਾ ਇੱਧਰ।
आराम आराम से लिए।
और यार, मतलब ही नहीं यार भाई।
सर, राख गिरवानी पड़ेगी यार, राख गिर गया, मतलब सेट हो जाएगा।
अरे, उधर डलवाई थी मिट्टी, वो पानी पानी हो रहा है।
मिट्टी का इलाज करो भाई यार, वैसे है क्यों, चलो हम तो बेबसी के मारे हैं।
अरे भैया, हम हम क्या किसी को परेशान करना
नहीं, हम तो वैसे बेबसी के मारे हैं, देख, सीधी बात है।
भाई, हम भी किसी को परेशान नहीं करना चाहते।
कि कल को कोई यार और रात रात को आके फंस गया, दिक्कत आ जाएगी।
और भाई, 1000 ट्रैक्टर आते हैं, खुद निकलवाते हैं, हम अपनी गाड़ियों से निकलवाते हैं।
छोड़ दो, हम खुद आते हैं भाई। आप छोड़ दो तो। तू कह रहा ना ऐसे कर, उसको नहीं
इसमें टच हुआ, हाँ, इसमें टच हुआ।
हम लेके आएंगे।
इसमें टच हुआ।
उसमें नहीं हुआ है, यही कौन?
ये टेढ़ा कैसा हो रहा फिर?
ਉਧਰ ਇੱਕ ਟਰਾਲੀ ਪਹਿਲਾਂ ਫਸੀ ਰਹੀ ਹੈ।
ਉਰੇ ਆ ਗਈ ਤਾਂ ਥੋੜੇ ਜਿਹੇ ਨਟ ਹੋਰ ਖੁੱਲੇ ਕਰ ਦਾਂਗੇ, ਪਰਾਂ ਨੂੰ ਕਰ ਦਾਂਗੇ।
ਨਾ, ਨਾ, ਇਹ ਨਹੀਂ, ਉੱਥੋਂ ਹੀ ਟੱਪਦਾ। ਉਹ ਐਵੇਂ ਰਿਸਕ ਲੈਣ ਦਾ ਇਹਨਾਂ ਨੇ।
वो बड़ा है भाई वो।
ਉਧਰ ਦੀ ਟਰਾਲੀ ਨਾ।
उधर को ले जाओ।